ਫਰੀਦਕੋਟ ਦੇ ਪਿੰਡ ਚਾਹਲ ਦਾ ਇੱਕ ਨੌਜਵਾਨ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਦੁਸ਼ਮਨ ਦੇਸ਼ ਦੀ ਫੌਜ ਦੇ ਨਾਲ ਲੜਦੇ ਹੋਏ ਸ਼ਹੀਦ ਹੋ ਗਿਆ ਜਿਸ ਦੇ ਸਿਰ ਦੇ ਵਿੱਚ ਗੋਲੀ ਲੱਗੀ ਸੀ ਅੱਜ ਉਸ ਦੀ ਜਦੋਂ ਮਰਤਕ ਦੇ ਨੂੰ ਪਿੰਡ ਚਾਹਲ ਦੇ ਵਿੱਚ ਲਿਆਂਦਾ ਗਿਆ ਤੇ ਉੱਥੇ ਮੌਜੂਦ ਲੋਕਾਂ ਵੱਲੋਂ ਜਦੋਂ ਉਸ ਦੀ ਮਾਂ ਨੂੰ ਵੇਖਿਆ ਗਿਆ ਤੇ ਹਰ ਇੱਕ ਦੀ ਅੱਖ ਦੇ ਵਿੱਚੋਂ ਹੰਝੂ ਨਿਕਲੇ ਕਿਉਂਕਿ ਬੜੇ ਚਾਵਾਂ ਦੇ ਨਾਲ ਬੜੀਆਂ ਅਰਦਾਸਾਂ ਬੇਨਤੀਆਂ ਕਰਕੇ ਪੁੱਤ ਦੇ ਲਈ ਨੌਕਰੀ ਮੰਗਦੀ ਸੀ ਉਹ ਮਾਂ ਤੇ 2 ਸਾਲਾਂ ਬਾਅਦ ਅੱਜ ਉਸ ਦਾ ਪੁੱਤ ਜਿਹੜਾ ਅੱਗੇ ਜਦੋਂ ਛੁੱਟੀ ਟਣੌਂਦਾ ਸੀ ਹੱਸਦਾ ਵਸਦਾ ਖੁਸ਼ੀ ਦੇ ਵਿੱਚ ਸਾਰਾ ਪਰਿਵਾਰ ਕੁਝ ਹੁੰਦਾ ਸੀ ਜਦੋਂ ਅੱਜ ਉਸ ਦੀ ਮ੍ਰਿਤਕ ਦੇ ਉਸ ਦੇ ਜੱਦੀ ਕਾਰਪਿੰਡ ਚੈਲ ਦੇ ਵਿੱਚ ਪਹੁੰਚੀ ਤੇ ਉੱਥੇ ਹਰ ਇੱਕ ਜਿਹੜੀ ਅੱਖ ਦੇ ਵਿੱਚੋਂ ਹੰਝੂ ਨਹੀਂ ਰੁਕ ਸਕਿਆ ਆਮ ਆਦਮੀ ਪਾਰਟੀ ਦੇ ਕਈ ਵੱਡੇ ਲੀਡਰ ਉੱਥੇ ਪਹੁੰਚੇ ਸੀ ਪਰ ਲੋਕਾਂ ਨੇ ਉਹਨਾਂ ਨੂੰ ਵੀ ਅੱਗੇ ਨਹੀਂ ਜਾਣ ਦਿੱਤਾ ਭਾਜਪਾ ਦੇ ਲੀਡਰ ਵੀ ਪਹੁੰਚੇ ਸੀ ਜਿਨ੍ਹਾਂ ਵੱਲੋਂ ਇਹ ਗੱਲ ਆਕੀ ਜਾ ਰਹੀ ਸੀ ਕਿ ਦੇਸ਼ ਦੀ ਜਿਹੜੀ ਪਾਕਿਸਤਾਨ ਦੇ ਨਾਲ جنگ ਲੱਗੀ ਆ ਉੱਥੇ ਉਸ ਦੀ ਹਮਾਇਤ ਕੀਤੀ ਜਾਂਦੀ ਸੀ ਪਰ ਜਿਸ ਤਰੀਕੇ ਦੇ ਨਾਲ ਤੁਸੀਂ ਵੇਖ ਰਹੇ ਹੋ ਮਾਵਾ ਦੇ ਪੁੱਤ ਦੀਆਂ ਲਾਸ਼ਾਂ ਘਰ ਦੇ ਵਿੱਚ ਆਉਂਦੀਆਂ ਤੇ ਮਾਵਾਂ ਕਿਸ ਤਰ੍ਹਾਂ ਦੇ ਨਾਲ ਵਰਲਾਪ ਕਰਦੀਆਂ ਨੇ ਉਹ ਝੱਲੀਆਂ ਨਹੀਂ ਜਾਂਦੀਆਂ ਭਾਵੇਂ ਉਹ ਇਧਰਲੇ ਪੰਜਾਬ ਦੇ ਲੋਕ ਹੋਣ ਚਾਹੇ ਉਹ ਪਾਕਿਸਤਾਨ ਦੇ ਲੋਕ ਹੋਣ ਜੰਗ ਬਰਬਾਦੀ ਦਾ ਇੱਕ ਜਿਹੜਾ ਸੰਕੇਤ ਮੰਨਿਆ ਜਾਂਦਾ ਬਰਬਾਦੀ ਹੁੰਦੀ ਹੈ ਜੰਗ ਦੇ ਵਿੱਚ ਤੇ ਜਿਹੜੇ ਹਾਕਮ ਇਸ ਜੰਗਾਂ ਨੂੰ ਕਰਾਉਂਦੇ ਆ ਉਹ ਆਪਣੇ ਆਪ ਨੂੰ ਮਹਿਫੂਜ਼ ਸਮਝਦੇ ਉਹਨਾਂ ਦੇ ਪਰਿਵਾਰ ਵੀ ਵਿਦੇਸ਼ਾਂ ਨੂੰ ਚਲੇ ਜਾਂਦੇ ਆ ਜਦੋਂ ਕੋਈ ਜੰਗ ਲੱਗਦੀ ਆ ਤੇ ਇਸ ਦਾ ਜਿਹੜਾ ਜਿਹੜਾ ਇਸ ਦਾ ਨਤੀਜਾ ਉਹ ਜਾਂ ਤਾਂ ਆਮ ਲੋਕਾਂ ਨੂੰ ਪੁਕਤਣਾ ਪੈਂਦਾ ਤੇ ਜਾਂ ਜਿਹੜੇ ਆਮ ਲੋਕਾਂ ਦੇ ਧੀਆ ਪੁੱਤ ਬਾਡਰਾਂ ਦੇ ਉੱਤੇ ਖੜੇ ਆ ਉਹਨਾਂ ਨੂੰ ਇਸ ਚੀਜ਼ ਦਾ ਜਿਹੜਾ ਖਮਿਆਜਾ ਪੁਕਤਣਾ ਪੈਂਦਾ ਤੁਸੀਂ ਵੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਰਿਸ਼ਤੇਦਾਰੇ ਉਸ ਮੁੰਡੇ ਦੀ ਮਾਂ ਜਿਹੜੀ ਆਪਣੇ ਪੁੱਤ ਨੂੰ ਬੜੇ ਚਾਵਾਂ ਦੇ ਨਾਲ ਜਿਸਨੇ ਤੋੜਿਆ ਸੀ ਅੱਜ ਉਸਦੀ ਮਰਤਕ ਦੇਹ ਨੂੰ ਵੇਖ ਕੇ ਕਿਸ ਤਰੀਕੇ ਦੇ ਨਾਲ ਬੇਹੋਸ਼ ਹੋ ਕੇ ਡਿੱਗ ਪਈ ਉਸਦੀ ਮਾਂ ਤੁਸੀਂ ਸਮਝ ਸਕਦੇ ਹੋ ਉਸ ਦਾ ਦਰਦ ਹਾਲਾਂਕਿ ਜਿਹੜੇ ਉੱਤੇ ਪ੍ਰਸ਼ਾਸਨ ਦੇ ਜਿਹੜੇ ਲੋਕ ਆਏ ਸੀ ਉਹਨਾਂ ਵੱਲੋਂ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ ਪਰ ਜਿਸ ਤਰੀਕੇ ਦੇ ਨਾਲ ਐਡਾ ਵੱਡਾ ਦਰਦ ਸੀ ਇਸਨ ਲੋਕਾਂ ਦੇ ਉੱਤੇ ਜਿਹੜਾ ਇਹ ਦੁੱਖ ਜਿਹੜਾ ਐਡਾ ਵੱਡਾ ਬੀਤਿਆ ਉਸ ਨੂੰ ਜਿਹੜਾ ਸਮਝਣਾ ਉਹ ਆਮ ਲੋਕ ਨਹੀਂ ਸਮਝ ਸਕਦੇ ਕਿਉਂਕਿ ਜਿਸ ਦੇ ਘਰੇ ਅੱਗ ਲੱਗੀ ਹੁੰਦੀ ਹੈ ਉਹੀ ਇਸ ਚੀਜ਼ ਨੂੰ ਸਮਝ ਸਕਦਾ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਮਰਤਕ ਜਿਹੜਾ ਨੌਜਵਾਨ ਆ ਉਸ ਦਾ ਪਰਿਵਾਰ ਵਿਰਲਾਪ ਕਰ ਰਿਹਾ ਜਦੋਂ ਉਸ ਦੀ ਬਾਡੀ ਨੂੰ ਬਾਹਰ ਕੱਢਿਆ ਗਿਆ ਹਰ ਇੱਕ ਦੀ ਅੱਖ ਦੇ ਵਿੱਚ ਹੰਝੂ ਆ ਉਸ ਦੀ ਮਾਂ ਦਾ ਬੇਹਾਲ ਤੁਹਾਨੂੰ ਦੱਸ ਦਿੰਦੇ ਆ ਕਿ ਇਸ ਮੁੰਡੇ ਦਾ ਜਿਹੜਾ ਛੋਟਾ ਭਰਾ ਉਹ ਵੀ ਅਗਨੀ ਵੀਰ ਭarti ਹੋਇਆ ਗਾਸ ਦੇ ਵਿੱਚ ਉਸ ਨੇ ਵੀ ਟ੍ਰੇਨਿੰਗ ਦੀ ਟ੍ਰੇਨਿੰਗ ਦੇ ਲਈ ਜਾਣਾ ਹੈ ਦੋਵੇਂ ਭਰਾ ਭਾਰਤ ਦੀ ਸੇਵਾ ਦੇ ਲਈ ਭਾਰਤੀ ਫੌਜ ਦੀ ਸੇਵਾ ਦੇ ਵਿੱਚ ਹਾਜ਼ਰ ਸਾਂ ਇੱਕ ਭਰਾ ਪਹਿਲਾਂ ਹੀ ਉੱਤੇ ਜਿਹੜਾ ਡਿਊਟੀ ਦੇ ਰਿਹਾ ਸੀ ਤੇ ਦੂਸਰੇ ਭਰਾ ਨੇ ਜਾਣਾ ਸੀ ਹੁਣ ਕਿਸ ਤਰੀਕੇ ਦੇ ਨਾਲ ਕਿੱਡੇ ਦਿਲ ਦੇ ਨਾਲ ਦੂਸਰੇ ਜਿਹੜਾ ਉਸ ਦਾ ਬੱਚਾ ਉਸ ਨੂੰ ਤੋਰੇਗੀ ਕਿਉਂਕਿ ਘਰੋਂ ਬਹੁਤ ਵਧੀਆ ਹੱਸਦਾ ਵਸਦਾ ਇਹ ਮੁੰਡਾ ਗਿਆ ਸੀ ਪਰ ਉਸ ਦੀ ਜਿਹੜੀ ਮਰਤਕ ਦੇ ਆ ਉਹ ਘਰ ਵਿੱਚ ਵਾਪਸ ਆਈ ਹੈ ਤੁਸੀਂ ਵੇਖ ਸਕਦੇ ਹੋ ਜਦੋਂ ਇਹ ਜਿਹੜਾ ਘਰ ਆ ਇਹ ਉਸ ਮੁੰਡੇ ਨੇ ਭਰਤੀ ਹੋਣ ਤੋਂ ਬਾਅਦ ਆਪਣੀ ਕਮਾਈ ਦੇ ਨਾਲ ਪਾਇਆ ਸੀ ਕਿਉਂਕਿ ਦਰਮਿਆਨੇ ਘਰ ਦੇ ਨਾਲ ਸੰਬੰਧ ਸੀ ਇਹ ਨੌਜਵਾਨ ਮੁੰਡਾ ਤੇ ਉਸ ਦੀ ਕਮਾਈ ਦੇ ਨਾਲ ਪਾਏ ਹੋਏ ਘਰ ਦੇ ਵਿੱਚ ਉਸ ਨੂੰ ਰਹਿਣਾ ਨਸੀਬ ਨਹੀਂ ਹੋਇਆ ਉਸ ਦੇ ਜਿਹੜੀ ਮਰਤਕ ਦੇ ਜਦੋਂ ਇਸ ਘਰ ਦੇ ਵਿੱਚ ਆਈ ਤੇ ਹਰ ਇੱਕ ਦੀ ਅੱਖ ਦੇ ਵਿੱਚੋਂ ਅੰਜੂ ਸੀ ਚਾਹੇ ਉਸ ਦੇ ਰਿਸ਼ਤੇਦਾਰ ਸੀ ਚਾਹੇ ਉਸ ਦੇ ਆਣ ਗਵਾਂਡ ਦੇ ਲੋਕ ਸੀ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਤਾਂਹਾਂ ਨਿਕਲ ਗਈਆਂ ਉਸ ਦਾ ਮਰਤਕ ਜਿਹੜਾ ਸਰੀਰ ਵੇਖ ਕੇ ਕਿਉਂਕਿ ਮੁੰਡੇ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਸੀ ਪਰ ਜਿਹੜੀ ਅਗਨੀ ਵੀਰ ਜਿਹੜੀ ਇੱਕ ਨਵੀਂ ਭਰਤੀ ਸ਼ੁਰੂ ਹੋਈ ਹੈ ਉਸ ਦੇ ਵਿੱਚ ਇਹ ਭਰਤੀ ਹੋਇਆ ਸੀ ਨੌਜਵਾਨ ਤੇ ਸਭ ਤੋਂ ਵੱਡੀ ਗੱਲ ਪਰਿਵਾਰ ਵੱਲੋਂ ਖੁਦ ਐਂਬੂਲੈਂਸ ਭੇਜ ਕੇ ਜੰਮੂ ਕਸ਼ਮੀਰ ਦੇ ਵਿੱਚੋਂ ਜਿਹੜੀ ਇਹ ਲਾਸ਼ ਕਾਈ ਮੰਗਵਾਈ ਗਈ ਆ ਫੌਜ ਦੀ ਜਿਹੜੀ ਜਿਹੜੀ ਫੌਜ ਆ ਉਹ লাশ